ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਵਿਕਾਸ ਕਾਰਜਾਂ ਦੇ ਵਿੱਚ ਕਿਸੇ ਕਿਸਮ ਦੀ ਢਿੱਲ ਨਹੀਂ ਵਰਤੀ ਜਾਵੇਗੀ ਅਤੇ ਪੰਜਾਬ ਕੈਬਨਿਟ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਅੱਠ ਕਰੋੜ ਅਤੇ ਕੁਝ ਲੱਖ ਰੁਪਏ ਦੀ ਰਕਮ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਪਈ ਹੈ ਅਤੇ ਪਿੰਡਾਂ ਦੇ ਵਿਕਾਸ ਕਾਰਜਾਂ ਵਿੱਚ ਕੋਈ ਕਮੀ ਨਹੀਂ ਆਣ ਦਿੱਤੀ ਜਾਵੇਗੀ, ਪਰ ਦੂਜੇ ਪਾਸੇ ਜ਼ਿਲ੍ਹਾ ਪਠਾਨਕੋਟ ਦਾ ਦੀਨਾਨਗਰ ਘਰੋਟਾ ਰੋਡ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਖਸਤਾ ਹਾਲਤ ਵਿੱਚ ਹੈ ਅਤੇ ਕਈ ਵਾਰ ਲੋਕਾਂ ਵੱਲੋਂ ਇਸ ਰੋਡ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਵੀ ਕੀਤੇ ਹਨ, ਪਰ ਉਸ ਦੇ ਬਾਵਜੂਦ ਅੱਜ ਤੱਕ ਇਸ ਰੋਡ ਦੀ ਨਾ ਤਾਂ ਕਿਸੇ ਅਧਿਕਾਰੀ ਨੇ ਸਾਰ ਲਈ ਅਤੇ ਨਾ ਹੀ ਕਿਸੇ ਸਿਆਸੀ ਦਲ ਨੇ, ਜਿਸ ਦੇ ਚਲਦੇ ਲੋਕਾਂ ਦਾ ਇੱਕ ਵਫਦ ਡੀਸੀ ਪਠਾਨਕੋਟ ਨੂੰ ਮਿਲਿਆ ਅਤੇ ਇਸ ਰੋਡ ਨੂੰ ਬਣਾਉਣ ਦੇ ਲਈ ਮੰਗ ਪੱਤਰ ਸੌਂਪਿਆ। ਲੋਕਾਂ ਦਾ ਕਹਿਣਾ ਹੈ ਕਿ ਰੋਡ ਟੁੱਟਿਆ ਹੋਣ ਦੀ ਵਜ੍ਹਾ ਦੇ ਨਾਲ ਬਹੁਤ ਸਾਰੇ ਖੱਡੇ ਪਏ ਹੋਏ ਨੇ ਅਤੇ ਜਦ ਇਸ ਰੋਡ ਤੋਂ ਟਿੱਪਰ ਲੱਗਦੇ ਨੇ, ਉਸ ਵੇਲੇ ਬਹੁਤ ਸਾਰੀ ਧੂੜ ਮਿੱਟੀ ਉੱਡਦੀ ਹੈ, ਜਿਸ ਵਜ੍ਹਾ ਨਾਲ ਬਿਮਾਰੀ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋਏ ਕਿਹਾ ਕਿ ਜਲਦ ਇਸ ਰੋਡ ਦੀ ਉਸਾਰੀ ਕਰਵਾਈ ਜਾਏ।
ਸਰ, ਪਿਛਲੇ ਲੰਬੇ ਸਮੇਂ ਤੋਂ ਡੀਸੀ ਸਾਹਿਬ ਤੁਸੀਂ ਮੰਗ ਪੱਤਰ ਦੇ ਰਹੇ ਹੋ ਸੜਕ ਨੂੰ ਲੈ ਕੇ, ਅੱਜ ਮੰਗ ਪੱਤਰ ਦੁਬਾਰਾ ਦੇਣ ਆਏ, ਕੀ ਕਰਨਾ?
ਮਾਨਯੋਗ ਡੀਸੀ ਸਾਹਿਬ ਨੂੰ ਜਿਹੜਾ ਅਸੀਂ ਅੱਜ ਮੰਗ ਪੱਤਰ ਦਿੱਤਾ ਹੈ, ਉਹ ਵੀ ਸੜਕ ਦੇ ਸੰਬੰਧ, ਦੀਨਾਨਗਰ ਗਰੋਟਾ ਰੋਡ ਦੇ ਸੰਬੰਧ ਵਿੱਚ ਹੀ ਸੀ। ਉਹਦੇ ਨਾਲ ਨਾਲ ਜਿਹੜੀਆਂ ਉਸ ਰੋਡ ਦੇ ਉੱਤੇ ਓਵਰਲੋਡ ਮਿੱਟੀ ਦੀ ਅਹ, ਟਿੱਪਰ ਚੱਲ ਰਹੇ ਨੇ, ਜਿਹੜੇ ਕਿ ਦੂਸਰੇ ਜ਼ਿਲ੍ਹੇ ਚੋਂ ਮਿੱਟੀ ਲੈ ਕੇ ਆ ਰਹੇ ਆ, ਉਹਦੇ ਸੰਬੰਧ ਵਿੱਚ ਵੀ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਔਰ ਡੀਸੀ ਸਾਹਿਬ ਨੇ ਸਾਨੂੰ ਪਹਿਲਾਂ ਵੀ ਆਸ਼ਵਾਸਨ ਦਿੱਤਾ ਸੀ ਕਿ ਇਸ ਰੋਡ ਦੀ ਅਸੀਂ ਜਲਦੀ ਹੀ ਰਿਪੇਅਰ ਕਰਵਾ ਦੇਵਾਂਗੇ, ਬਟ ਰਿਪੇਅਰ ਤਾਂ ਨਹੀਂ, ਪਰ ਡੀਸੀ ਸਾਹਿਬ ਨੇ ਆਪਣੇ ਪ੍ਰਯਾਸਾਂ ਨਾਲ ਜਿਹੜੇ ਜ਼ਿਆਦਾ ਟੋਏ ਪਏ ਸੀ, ਉਹਨਾਂ ਦੇ ਸੋਲਿੰਗ ਪਾ ਕੇ, ਉੱਪਰ ਮਿੱਟੀ ਪਾ ਕੇ ਔਰ ਡੋਜ਼ਰ ਉਹਦੇ ਤੇ ਫੇਰ ਦਿੱਤਾ। ਔਰ ਡੀਸੀ ਸਾਹਿਬ ਨੇ ਇਹ ਵੀ ਕਿਹਾ ਕਿ ਜਿੰਨੀ ਦੇਰ ਤੱਕ ਨਵੀਂ ਸੜਕ ਨਹੀਂ ਬਣਦੀ, ਹੁਣ ਉਹਨਾਂ ਨੇ ਉਹ ਪ੍ਰਪੋਜ਼ਲ ਜਿਹੜੀ ਰਿਪੇਅਰ ਵਾਲੀ ਉਹਨੂੰ ਛੱਡ ਕੇ ਉਹਨਾਂ ਨੇ ਨਵੀਂ ਸੜਕ ਦੀ ਜਿਹੜੀ ਹੈ ਪ੍ਰਪੋਜ਼ਲ ਜਿਹੜੀ ਹੈ ਲਗਭਗ ਅੱਠ ਕਰੋੜ ਦੀ ਭੇਜੀ ਹੈ। ਔਰ ਡੀਸੀ ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਕਿ ਇਹ ਜਿਹੜਾ ਸੜਕ ਹੈ, ਇੱਕ ਮਹੀਨੇ ਦੇ ਵਿੱਚ ਵਿੱਚ ਇਹਦਾ ਟੈਂਡਰ ਹੋ ਕੇ ਕੰਮ ਸ਼ੁਰੂ ਹੋ ਜਾਏਗਾ। ਅਸੀਂ ਤਾਂ ਡੀਸੀ ਸਾਹਿਬ ਨੂੰ ਡੇਢ ਮਹੀਨੇ ਦਾ ਜਿਹੜਾ ਟਾਈਮ ਦੇਵਾਂਗੇ ਕਿ ਡੀਸੀ ਸਾਹਿਬ, ਅਸੀਂ ਤੁਹਾਨੂੰ ਡੇਢ ਮਹੀਨੇ ਦਾ ਟਾਈਮ ਦੇਵਾਂਗੇ, ਅਗਰ ਸੜਕ ਬਣ ਜਾਂਦੀ ਹੈ ਤੇ ਬਹੁਤ ਵਧੀਆ, ਨਹੀਂ ਤਾਂ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ। ਉਹਦੇ ਨਾਲ ਨਾਲ ਡੀਸੀ ਸਾਹਿਬ ਨੇ ਇੱਕ ਗੱਲ ਹੋਰ ਕਹੀ ਆ, ਸਾਨੂੰ ਇੱਕ ਵਿਸ਼ਵਾਸ ਹੋਰ ਦਿੱਤਾ ਹੈ ਕਿ ਜਿੰਨੀ ਦੇਰ ਨਵੀਂ ਸੜਕ ਦਾ ਕੰਮ ਨਹੀਂ ਲੱਗਦਾ, ਉਨੀ ਦੇਰ ਇੱਕ ਡੋਜ਼ਰ ਪਲੱਸ ਉੱਤੇ ਜਿਹੜੇ ਟੋਏ ਪੈਣਗੇ ਉਹਦਾ- ਉਹਨਾਂ ਦੇ ਉੱਤੇ ਸੋਲਿੰਗ ਪਲੱਸ ਜਿਹੜੀ ਉਹਦੇ ਉੱਤੇ ਮਿੱਟੀ ਪਾ ਕੇ ਉਹ ਪ੍ਰੋਪਰ ਨਾਲ ਦੀ ਨਾਲ ਉਹਦੀ ਥੋੜੀ ਬਹੁਤੀ ਰਿਪੇਅਰ, ਤਾਂ ਜੋ ਲੋਕਾਂ ਨੂੰ ਲੰਘਣ ਦੇ ਵਿੱਚ ਕੋਈ ਮੁਸ਼ਕਿਲ ਨਾ ਆਏ, ਉਹ ਸਾਰਾ ਕੰਮ ਨਾਲ ਦੀ ਨਾਲ ਅਸੀਂ ਕਰਵਾਵਾਂਗੇ। ਔਰ ਡੀਸੀ ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਇੱਕ ਮਹੀਨੇ ਦੇ ਵਿੱਚ ਅਸੀਂ ਇਹ ਕੰਮ ਜਿਹੜਾ ਸੜਕ ਦਾ ਨਵੀਂ ਦਾ ਕੰਮ ਸ਼ੁਰੂ ਕਰਵਾ ਦੇਵਾਂਗੇ।